ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਪ ਜੀ ਦੇ ਚਰਨਾਂ ਦੇ ਵਿੱਚ ਬੇਨਤੀ ਹੈ ਕਿ ਵੀਡੀਓ ਨੂੰ ਪੂਰਾ ਜ਼ਰੂਰ ਸੁਣਨਾ ਅਤੇ ਕਮੈਂਟ ਬਾਕਸ ਦੇ ਵਿੱਚ ਜਾ ਕੇ ਵਾਹਿਗੁਰੂ ਜ਼ਰੂਰ ਲਿਖ ਦੇਣਾ ਜੀ। ਤੇ ਆਓ ਅੱਜ ਦੀ ਵੀਡੀਓ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਸਭ ਤੋਂ ਪਹਿਲਾਂ ਆਪਾਂ ਤੁਹਾਡੇ ਨਾਲ ਨਿੱਕੀ ਜਿਹੀ ਕਹਾਣੀ ਸਾਂਝੀ ਕਰਾਂਗੇ, ਕਿਉਂਕਿ ਕਹਾਣੀ ਦੇ ਰਾਹੀਂ ਗੱਲ ਵਧੀਆ ਤਰੀਕੇ ਦੇ ਨਾਲ ਸਮਝ ਵਿੱਚ ਆ ਜਾਂਦੀ ਹੈ। ਅਤੇ ਅੱਜ ਦੀ ਵੀਡੀਓ ਦੇ ਵਿੱਚ ਸਾਡੇ ਪੁਰਾਣੇ ਬਜ਼ੁਰਗਾਂ ਦਾ ਗਿਆਨ ਛੁਪਿਆ ਹੈ। ਸਾਡੇ ਬਜ਼ੁਰਗਾਂ ਦੀ ਖੁਸ਼ੀ, ਉਹਨਾਂ ਦੇ ਘਰ ਦੀ ਤੰਦਰੁਸਤੀ, ਤਰੱਕੀ ਦਾ ਰਾਜ਼ ਛੁਪਿਆ ਹੈ। ਸੰਗਤ ਜੀ, ਇੱਦਾਂ ਹੀ ਕਹਿੰਦੇ ਇੱਕ ਵਾਰ ਦੀ ਗੱਲ ਹੈ ਕਿ ਇੱਕ ਪਿੰਡ ਦੇ ਵਿੱਚ ਦੋ ਪਤੀ ਪਤਨੀ ਰਹਿੰਦੇ ਸਨ। ਉਹ ਦੋਵਾਂ ਦਾ ਸੁਭਾਅ ਬੜਾ ਹੀ ਨੇਕ ਤੇ ਦੋਵੇਂ ਧਾਰਮਿਕ ਖਿਆਲਾਂ ਵਾਲੇ। ਰੋਜ਼ ਸਵੇਰੇ ਉੱਠਣਾ, ਪਹਿਲਾਂ ਪਾਠ ਪੂਜਾ ਕਰਨੀ, ਫਿਰ ਆਪਣੇ ਕੰਮਾਂ ਕਾਰਾਂ ਦੀ ਸ਼ੁਰੂਆਤ ਕਰਨੀ। ਉਹ ਬੀਬੀ ਨੇ ਆਪਣੇ ਘਰ ਦੇ ਕੰਮਾਂ ਨੂੰ ਸੰਭਾਲਣਾ ਤੇ ਘਰ ਦੇ ਕੰਮਾਂ ਕਾਰਾਂ ਨੂੰ ਦੇਖਣਾ, ਘਰ ਦੀ ਸਾਫ਼ ਸਫਾਈ ਤੋਂ ਲੈ ਕੇ ਭੋਜਨ ਪ੍ਰਸ਼ਾਦਾ, ਫਿਰ ਘਰ ਦੇ ਬਜ਼ੁਰਗਾਂ ਦੀ ਸਾਂਭ ਸੰਭਾਲ ਕਰਨੀ। ਭਾਵ ਕਿ ਆਪਣੇ ਘਰ ਦੇ ਇੱਕ ਇੱਕ ਕੰਮ ਨੂੰ ਬੜੇ ਚਾਅ ਦੇ ਨਾਲ, ਉਤਸ਼ਾਹ ਦੇ ਨਾਲ ਕਰਨਾ, ਇਮਾਨਦਾਰੀ ਦੇ ਨਾਲ ਕਰਨਾ, ਕਦੇ ਵੀ ਆਪਣੇ ਕੰਮ ਨੂੰ ਬੋਝ ਨਹੀਂ ਸਮਝਣਾ। ਅਤੇ ਉਹ ਬੀਬੀ ਦਾ ਪਤੀ ਉਹ ਆਪਣੇ ਬਾਹਰ ਦੇ ਕੰਮਾਂ ਕਾਰਾਂ ਨੂੰ ਦੇਖਦਾ ਸੀ, ਭਾਵ ਕਿ ਜੋ ਵੀ ਉਹਨਾਂ ਦਾ ਕੰਮ ਧੰਦਾ ਕਾਰੋਬਾਰ ਸੀ ਉਸ ਨੂੰ ਉਹਦਾ ਪਤੀ ਸੰਭਾਲਦਾ। ਉਹ ਵੀ ਆਪਣੇ ਸਾਰੇ ਕੰਮ ਧੰਦੇ, ਸਾਰੀਆਂ ਜ਼ਿੰਮੇਵਾਰੀਆਂ ਨੂੰ ਬੜੇ ਹੀ ਚਾਅ ਦੇ ਨਾਲ ਕਰਦਾ। ਉਹਨਾਂ ਦੇ ਪਰਿਵਾਰ ਦੇ ਵਿੱਚ ਹਰ ਵੇਲੇ ਸੁੱਖ ਸ਼ਾਂਤੀ ਦਾ ਮਾਹੌਲ ਬਣਿਆ ਰਹਿੰਦਾ ਸੀ। ਕਿਸੇ ਪ੍ਰਕਾਰ ਦਾ ਕੋਈ ਲੜਾਈ ਝਗੜਾ, ਕੋਈ ਕਲੇਸ਼ ਨਹੀਂ ਸੀ, ਕਿਉਂਕਿ ਦੋਵਾਂ ਜੀਆਂ ਦੇ ਸੁਭਾਅ ਦੇ ਨਾਲ ਨਾਲ ਆਪਸ ਦੇ ਵਿੱਚ ਵਿਚਾਰ ਵੀ ਬੜੇ ਮਿਲਦੇ ਸਨ। ਦੋਵੇਂ ਹੀ ਧਾਰਮਿਕ ਖਿਆਲਾਂ ਵਾਲੇ, ਪਾਠ ਪੂਜਾ ਕਰਨ ਵਾਲੇ, ਜਿੱਥੇ ਵੀ ਕਿਤੇ ਮੌਕਾ ਮਿਲਦਾ ਸੇਵਾ ਕਰਨ ਜਾਂਦੇ, ਹੱਥੀਂ ਸੇਵਾ ਵੀ ਕਰਦੇ ਅਤੇ ਜੋ ਮਾਲਕ ਨੇ ਉਹਨਾਂ ਨੂੰ ਦਾਤਾਂ ਦਿੱਤੀਆਂ ਉਹਨਾਂ ਦਾਤਾਂ ਨੂੰ ਵੰਡ ਕੇ ਛਕਦੇ ਸਨ। ਭਾਵ ਕਿ ਉਹਨਾਂ ਦੇ ਘਰ ਦੇ ਵਿੱਚ ਕੋਈ ਵੀ ਜੀਅ ਆਸ ਰੱਖ ਕੇ ਆਵੇ, ਭਾਵੇਂ ਕਿਸੇ ਨੂੰ ਪੈਸੇ ਦੀ ਲੋੜ ਹੈ, ਭਾਵੇਂ ਕੱਪੜੇ ਦੀ ਲੋੜ, ਭਾਵੇਂ ਭੋਜਨ ਪ੍ਰਸ਼ਾਦਾ ਛਕਣ ਦੇ ਇਰਾਦੇ ਦੇ ਨਾਲ ਆਵੇ, ਤਾਂ ਇਹਨਾਂ ਦੇ ਘਰ ਤੋਂ ਕਦੇ ਵੀ ਖਾਲੀ ਨਹੀਂ ਸੀ ਜਾਂਦਾ। ਇਹ ਜਿੰਨੇ ਜੋਗੇ ਸੀ ਉਹਨਾਂ ਦੀ ਮਦਦ ਜ਼ਰੂਰ ਕਰਦੇ ਸੀ। ਇਸ ਗੱਲ ਦਾ ਸਾਰੇ ਪਿੰਡ ਨੂੰ ਪਤਾ ਸੀ ਕਿ ਇਹ ਦੋਵੇਂ ਜੀਅ ਬੜੇ ਹੀ ਨੇਕ ਦਿਲ ਇਨਸਾਨ ਨੇ। ਇਸ ਕਰਕੇ ਕਈ ਲੋਕ ਇਹਨਾਂ ਦੀ ਇਸ ਚੰਗਿਆਈ ਦਾ ਫਾਇਦਾ ਵੀ ਚੁੱਕ ਲੈਂਦੇ। ਕੁਝ ਲੋਕ ਤਾਂ ਸੱਚਮੁੱਚ ਲੋੜਵੰਦ ਹੁੰਦੇ, ਪਰ ਕੁਝ ਲੋਕ ਮਾੜੀ ਬਿਰਤੀ ਵਾਲੇ ਇਹਨਾਂ ਦੇ ਨੇਕ ਸੁਭਾਅ ਦਾ ਫਾਇਦਾ ਚੁੱਕਦੇ। ਉਹ ਝੂਠੀਆਂ ਮਜਬੂਰੀਆਂ ਲੈ ਕੇ, ਝੂਠੀਆਂ ਗੱਲਾਂ ਬਣਾ ਕੇ ਇਹਨਾਂ ਦੇ ਕੋਲ ਆ ਜਾਂਦੇ ਅਤੇ ਇਹਨਾਂ ਤੋਂ ਮਦਦ ਲੈ ਜਾਂਦੇ।
ਬਾਹਰ ਜਾ ਕੇ ਇਹਨਾਂ ਦਾ ਮਜ਼ਾਕ ਉਡਾਉਂਦੇ ਕਿ ਇਹ ਤਾਂ ਮੂਰਖ ਨੇ, ਇਹਨਾਂ ਨੂੰ ਕੋਈ ਵੀ ਆਸਾਨੀ ਦੇ ਨਾਲ ਠੱਗ ਸਕਦਾ ਹੈ। ਪਰ ਕਹਿੰਦੇ ਇਹ ਦੋਵੇਂ ਜੀਅ ਕਦੇ ਵੀ ਕਿਸੇ ਗੱਲ ਨੂੰ ਬੁਰਾ ਨਾ ਮਨਾਉਂਦੇ। ਇਹਨਾਂ ਨੂੰ ਕਈਆਂ ਬਾਰੇ ਪਤਾ ਵੀ ਸੀ ਕਿ ਇਹ ਲੋਕ ਝੂਠ ਬੋਲ ਕੇ ਸਾਡੇ ਤੋਂ ਪੈਸੇ ਲੈ ਜਾਂਦੇ ਆ ਜਾਂ ਕਿਸੇ ਪ੍ਰਕਾਰ ਦੀ ਮਦਦ ਲੈ ਜਾਂਦੇ ਆ। ਪਰ ਆਪਸ ਦੇ ਵਿੱਚ ਦੋਵਾਂ ਨੇ ਕਹਿਣਾ, ਚਲੋ ਇਹਨਾਂ ਦੀ ਵੀ ਕੋਈ ਮਜਬੂਰੀ ਹੋਵੇਗੀ, ਕੋਈ ਮਾੜਾ ਕਰਮ ਹੋਵੇਗਾ, ਜਿਸ ਕਾਰਨ ਕਰਕੇ ਇਹਨਾਂ ਨੂੰ ਝੂਠ ਬੋਲਣਾ ਪੈਂਦਾ ਹੈ, ਠੱਗੀ ਠੋਰੀ ਕਰਨੀ ਪੈਂਦੀ ਹੈ। ਇਹਨਾਂ ਨੇ ਤਾਂ ਉਹਨਾਂ ਦੇ ਲਈ ਵੀ ਵਾਹਿਗੁਰੂ ਜੀ ਦੇ ਅੱਗੇ ਅਰਦਾਸਾਂ ਬੇਨਤੀਆਂ ਕਰਨੀਆਂ ਕਿ ਪਰਮਾਤਮਾ ਇਹਨਾਂ ਦੀਆਂ ਇਹ ਮਾੜੀਆਂ ਆਦਤਾਂ ਤੋਂ ਇਹਨਾਂ ਦਾ ਖਹਿੜਾ ਛੁਡਾਓ, ਇਹਨਾਂ ਨੂੰ ਮਾੜੇ ਕਰਮ ਬਣਾਉਣ ਤੋਂ ਬਚਾਓ। ਭਾਵ ਕਿ ਬੜੇ ਹੀ ਨੇਕ ਇਨਸਾਨ, ਬੁਰੇ ਦਾ ਵੀ ਭਲਾ ਕਰਨ ਵਾਲੇ। ਇਹਨਾਂ ਦੇ ਘਰ ਦੇ ਵਿੱਚ ਕਿਸੇ ਚੀਜ਼ ਦੀ ਕਮੀ ਨਹੀਂ ਸੀ। ਧਨ, ਦੌਲਤ, ਸ਼ੋਹਰਤ ਸਭ ਕੁਝ ਪਰਮਾਤਮਾ ਦਾ ਦਿੱਤਾ ਹੋਇਆ ਸੀ। ਬਸ ਇੱਕੋ ਚੀਜ਼ ਦੀ ਕਮੀ ਸੀ, ਉਹ ਸੀ ਔਲਾਦ। ਇਹਨਾਂ ਦੇ ਕੋਈ ਵੀ ਧੀ ਪੁੱਤਰ ਨਹੀਂ ਸੀ। ਇਸੇ ਕਰਕੇ ਕਈ ਵਾਰ ਕੁਝ ਲੋਕ ਤਾਂ ਇਹ ਵੀ ਕਹਿ ਦਿੰਦੇ, ਇਹ ਇਹਨਾਂ ਦਾਨ ਪੁੰਨ ਸੇਵਾ ਇਸੇ ਕਰਕੇ ਕਰਦੇ ਨੇ ਕਿਉਂਕਿ ਇਹਨਾਂ ਦਾ ਧਨ, ਇਹਨਾਂ ਦਾ ਪੈਸਾ ਸੰਭਾਲਣ ਵਾਲਾ ਕੋਈ ਨਹੀਂ ਹੈ, ਇਸ ਕਰਕੇ ਇਹ ਆਪਣਾ ਪੈਸਾ ਦਾਨ ਪੁੰਨ ਦੇ ਵਿੱਚ ਉਡਾਉਂਦੇ ਰਹਿੰਦੇ ਹਨ। ਕੁਝ ਲੋਕ ਤਾਂ ਇਹਨਾਂ ਦੇ ਮੂੰਹ ਦੇ ਉੱਤੇ ਵੀ ਇੱਦਾਂ ਦੀਆਂ ਗੱਲਾਂ ਕਰ ਜਾਂਦੇ, ਪਰ ਇਹਨਾਂ ਨੇ ਕਦੇ ਕਿਸੇ ਪ੍ਰਕਾਰ ਦਾ ਕੋਈ ਗਿਲਾ ਸ਼ਿਕਵਾ ਸ਼ਿਕਾਇਤ ਨਹੀਂ ਕੀਤੀ। ਕਦੇ ਪਰਮਾਤਮਾ ਦੇ ਨਾਲ, ਉਹਨਾਂ ਲੋਕਾਂ ਦੇ ਨਾਲ ਜੋ ਇਹਨਾਂ ਦਾ ਦਿਲ ਦੁਖਾਉਣ ਵਾਲੀਆਂ ਗੱਲਾਂ ਕਰਦੇ ਨੇ, ਇਹ ਤਾਂ ਪਰਮਾਤਮਾ ਦੇ ਭਾਣੇ ਦੇ ਵਿੱਚ ਖੁਸ਼ ਰਹਿੰਦੇ ਹਨ। ਅਤੇ ਜੇਕਰ ਕੋਈ ਮਨੁੱਖ ਬਾਹਰੋਂ ਆ ਕੇ ਇਹਨਾਂ ਨੂੰ ਕਹਿੰਦਾ ਕਿ ਭਾਈ ਤੁਸੀਂ ਕਿੰਨਾ ਪਾਠ ਪੂਜਾ ਕਰਦੇ ਹੋ, ਕਿੰਨੀ ਸੇਵਾ ਕਰਦੇ ਹੋ, ਤੁਹਾਨੂੰ ਤੁਹਾਡੀ ਕੀਤੀ ਹੋਈ ਸੇਵਾ ਦਾ ਫਲ ਕਿਉਂ ਨਹੀਂ ਮਿਲਦਾ, ਕਿਉਂ ਨਹੀਂ ਮਿਲਦਾ, ਪਰਮਾਤਮਾ ਤੁਹਾਡੀ ਝੋਲੀ ਦੇ ਵਿੱਚ ਔਲਾਦ ਦੀ ਦਾਤ ਕਿਉਂ ਨਹੀਂ ਪਾ ਰਹੇ, ਤਾਂ ਵੀ ਇਹ ਹਮੇਸ਼ਾ ਉਹਨਾਂ ਨੂੰ ਅੱਗੋਂ ਹੱਥ ਜੋੜ ਕੇ ਕਹਿੰਦੇ ਕਿ ਭਾਈ ਇੰਝ ਨਾ ਕਿਹਾ ਕਰੋ, ਅਸੀਂ ਇਹ ਸੇਵਾ ਜਾਂ ਕਿਸੇ ਦੀ ਮਦਦ ਕਿਸੇ ਸਵਾਰਥ ਕਰਕੇ ਨਹੀਂ ਕਰਦੇ, ਅਸੀਂ ਤਾਂ ਉਹ ਪਰਮ ਪਿਤਾ ਪਰਮਾਤਮਾ ਦੇ ਦੱਸੇ ਹੋਏ ਰਾਹ ਦੇ ਉੱਤੇ ਚੱਲਣ ਦੀ ਕੋਸ਼ਿਸ਼ ਕਰ ਰਹੇ ਹਾਂ, ਕਿਉਂਕਿ ਪਰਮ ਪਿਤਾ ਪਰਮਾਤਮਾ ਦਾ ਤਾਂ ਸਭ ਨੂੰ ਸੰਦੇਸ਼ ਹੈ, ਸਭ ਨੂੰ ਹੀ ਹੁਕਮ ਹੈ ਕਿ ਸਰਬੱਤ ਦਾ ਭਲਾ ਕਰਨਾ ਹੈ। ਕੋਈ ਵੀ ਬੰਦਾ ਉਹ ਜਿੰਨੇ ਕੁ ਜੋਗਾ ਹੈ, ਜੇਕਰ ਕੋਈ ਧਨ ਦੇ ਨਾਲ ਕਿਸੇ ਦੀ ਮਦਦ ਕਰ ਸਕਦਾ ਹੈ, ਹੱਥੀਂ ਕਿਸੇ ਦੀ ਮਦਦ ਕਰ ਸਕਦਾ ਹੈ, ਉਹਨੂੰ ਕਰਨੀ ਚਾਹੀਦੀ ਹੈ। ਭਾਵ ਕਿ ਜਿਹੜੀ ਵੀ ਚੀਜ਼ ਮਾਲਕ ਨੇ ਸਾਨੂੰ ਦੂਜਿਆਂ ਦੇ ਨਾਲੋਂ ਜ਼ਿਆਦਾ ਦਿੱਤੀ ਹੈ, ਉਹਦੇ ਵਿੱਚੋਂ ਵੰਡ ਕੇ ਛਕਣਾ ਚਾਹੀਦਾ ਹੈ। ਥੋੜ੍ਹੇ ਦੇ ਵਿੱਚੋਂ ਥੋੜ੍ਹਾ ਵੀ ਵੰਡ ਛਕਣ ਦਾ ਹੁਕਮ ਸਾਨੂੰ ਸਾਡੇ ਗੁਰੂ ਨਾਨਕ ਪਾਤਸ਼ਾਹ ਜੀ ਨੇ ਦਿੱਤਾ ਹੈ। ਇਸ ਕਰਕੇ ਉਹ ਦੋਵੇਂ ਪਤੀ ਪਤਨੀ ਇਸੇ ਤਰ੍ਹਾਂ ਹੱਥ ਜੋੜ ਕੇ ਕਹਿ ਦਿੰਦੇ ਕਿ ਭਾਈ ਇੰਝ ਨਾ ਕਿਹਾ ਕਰੋ, ਅਸੀਂ ਤਾਂ ਇਹ ਸੇਵਾ ਆਪਣੇ ਪਰਮ ਪਿਤਾ ਪਰਮਾਤਮਾ ਦੇ ਦੱਸੇ ਹੋਏ ਅਨੁਸਾਰ ਕਰ ਰਹੇ ਹਾਂ। ਦੂਸਰੀ ਗੱਲ, ਇਹ ਸੇਵਾ ਕਰਕੇ ਸਾਡੇ ਮਨ ਨੂੰ ਖੁਸ਼ੀ ਮਿਲਦੀ ਹੈ, ਮਨ ਨੂੰ ਸਕੂਨ ਮਿਲਦਾ ਹੈ।
ਅਤੇ ਤੀਸਰੀ ਗੱਲ ਇਹਨਾਂ ਨੇ ਕਹੀ ਕਿ ਜੇਕਰ ਕੋਈ ਦਾਤ ਸਾਡੇ ਕੋਲ ਨਹੀਂ ਹੈ ਤਾਂ ਹੋ ਸਕਦਾ ਹੈ ਇਸ ਵਿੱਚ ਹੀ ਸਾਡੀ ਭਲਾਈ ਛੁਪੀ ਹੋਵੇ, ਭਾਵ ਕਿ ਕਿਸੇ ਪ੍ਰਕਾਰ ਦਾ ਕੋਈ ਗਿਲਾ ਸ਼ਿਕਵਾ ਸ਼ਿਕਾਇਤ ਨਹੀਂ ਕਰਦੇ। ਕਦੇ ਮਨ ਦੇ ਵਿੱਚ ਪਰਮ ਪਿਤਾ ਪਰਮਾਤਮਾ ਦੇ ਲਈ ਕੋਈ ਉਲਾਂਭਾ ਨਹੀਂ ਆਇਆ, ਬਸ ਮਾਲਕ ਵੱਲੋਂ ਦਿੱਤੀਆਂ ਹੋਈਆਂ ਦਾਤਾਂ ਦਾ ਸ਼ੁਕਰਾਨਾ ਕਰਦੇ। ਦਿਨੋਂ ਦਿਨ ਇਹਨਾਂ ਦੀ ਭਜਨ ਬੰਦਗੀ ਦੇ ਵਿੱਚ ਵਾਧਾ ਹੋ ਰਿਹਾ ਸੀ, ਇਹਨਾਂ ਦੀ ਸੇਵਾ ਦੇ ਵਿੱਚ ਵਾਧਾ ਹੋ ਰਿਹਾ ਸੀ। ਤੇ ਫਿਰ ਕਹਿੰਦੇ ਜਦੋਂ ਸਾਡੀ ਭਜਨ ਬੰਦਗੀ ਵੱਧ ਜਾਵੇ, ਸਾਡੀ ਸੇਵਾ ਵੱਧ ਜਾਵੇ, ਸਾਡੇ ਦਾਨ ਪੁੰਨ ਵੱਧ ਜਾਣ, ਸਾਡੇ ਖਾਤੇ ਦੇ ਵਿੱਚ ਦੁਆਵਾਂ ਅਸੀਸਾਂ ਵੱਧ ਜਾਣ, ਤਾਂ ਫਿਰ ਉਹ ਪਰਮਾਤਮਾ ਨੂੰ ਲੇਖਾਂ ਦੇ ਵਿੱਚ ਮੇਖ ਮਾਰਨੀ ਪੈਂਦੀ ਹੈ। ਭਾਵ ਕਿ ਜੇਕਰ ਕੋਈ ਪਿਛਲੇ ਮਾੜੇ ਕਰਮ ਕਮਾ ਕੇ ਅਸੀਂ ਮੱਥੇ ਦੇ ਲੇਖ ਮਾੜੇ ਲਿਖਾ ਲਏ ਹਨ, ਤਾਂ ਸਾਡੇ ਅੱਜ ਦੇ ਚੰਗੇ ਕੰਮਾਂ ਨੂੰ ਦੇਖ ਕੇ ਵਾਹਿਗੁਰੂ ਜੀ ਉਹ ਲੇਖ ਬਦਲ ਦਿੰਦੇ ਹਨ। ਬਸ ਕਹਿੰਦੇ ਇਹਨਾਂ ਦੇ ਖਾਤੇ ਦੇ ਵਿੱਚ ਵੀ ਬਹੁਤ ਪੁੰਨ ਇਕੱਠੇ ਹੋ ਗਏ, ਲੋਕਾਂ ਦੀਆਂ ਦੁਆਵਾਂ ਇਕੱਠੀਆਂ ਹੋ ਗਈਆਂ, ਤਾਂ ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਇਹਨਾਂ ਦੇ ਲੇਖਾਂ ਦੇ ਵਿੱਚ ਮੇਖ ਮਾਰਨੀ ਪਈ, ਇਹਨਾਂ ਦੇ ਲੇਖ, ਇਹਨਾਂ ਦੇ ਕਰਮ ਬਦਲਣੇ ਪਏ। ਕਹਿੰਦੇ ਇਹਨਾਂ ਦੇ ਘਰ ਵਿੱਚ ਪਰਮਾਤਮਾ ਨੇ ਬੜੇ ਸੋਹਣੇ ਪੁੱਤਰ ਦੀ ਦਾਤ ਬਖਸ਼ੀ। ਕਹਿੰਦੇ ਹੁਣ ਪੁੱਤਰ ਦੀ ਦਾਤ ਪ੍ਰਾਪਤ ਕਰਕੇ ਹੋਰ ਬੜਾ ਖੁਸ਼ ਹੋਏ। ਇਹਨਾਂ ਨੇ ਆਪਣੀ ਭਜਨ ਬੰਦਗੀ, ਆਪਣੀ ਪਾਠ ਪੂਜਾ, ਸੇਵਾ ਅੱਗੇ ਨਾਲੋਂ ਵੀ ਜ਼ਿਆਦਾ ਵਧਾ ਦਿੱਤੀ। ਕਈ ਲੋਕਾਂ ਨੇ ਹੁਣ ਇਹਨਾਂ ਦੇ ਕੋਲ ਆਉਣਾ, ਕਹਿਣਾ ਚਲੋ ਪਹਿਲਾਂ ਤਾਂ ਤੁਸੀਂ ਦਾਨ ਪੁੰਨ ਇਸ ਕਰਕੇ ਕਰਦੇ ਰਹਿੰਦੇ ਸੀ ਕਿ ਤੁਹਾਡਾ ਪੈਸਾ ਸੰਭਾਲਣ ਵਾਲਾ ਕੋਈ ਨਹੀਂ ਸੀ, ਪਰ ਹੁਣ ਤਾਂ ਪਰਮਾਤਮਾ ਨੇ ਤੁਹਾਡਾ ਵਾਰਸ ਤੁਹਾਨੂੰ ਦੇ ਦਿੱਤਾ ਹੈ। ਧਨ ਦੌਲਤ ਜ਼ਮੀਨ ਜਾਇਦਾਦ ਸੰਭਾਲਣ ਵਾਲਾ ਆ ਗਿਆ ਹੈ। ਹੁਣ ਤੁਸੀਂ ਥੋੜ੍ਹਾ ਜਿਹਾ ਹੱਥ ਘੁੱਟ ਕੇ ਚੱਲਿਆ ਕਰੋ, ਆਪਣੇ ਪੁੱਤਰ ਲਈ ਕੁਝ ਜੋੜ ਲਓ, ਕੁਝ ਬਚਾ ਲਓ। ਪਰ ਕਹਿੰਦੇ ਇਹਨਾਂ ਨੇ ਇੱਕੋ ਗੱਲ ਕਹਿਣੀ ਕਿ ਸਾਡੇ ਕੋਲ ਸਾਡਾ ਕੁਝ ਵੀ ਨਹੀਂ, ਇਹ ਸਭ ਤਾਂ ਪਰਮਾਤਮਾ ਦੀਆਂ ਦਿੱਤੀਆਂ ਦਾਤਾਂ ਨੇ। ਪਰਮਾਤਮਾ ਦੀਆਂ ਦਿੱਤੀਆਂ ਹੋਈਆਂ ਦਾਤਾਂ ਦੇ ਵਿੱਚੋਂ ਉਹਨਾਂ ਦੇ ਹੁਕਮ ਦੇ ਅਨੁਸਾਰ ਹੀ ਅਸੀਂ ਕੁਝ ਸੇਵਾ ਕਰ ਪਾਉਂਦੇ ਹਾਂ, ਕਿਉਂਕਿ ਕਰਨ ਕਰਾਉਣ ਵਾਲੇ ਵਾਹਿਗੁਰੂ ਜੀ ਆਪ ਹਨ। ਉਹਨਾਂ ਨੇ ਵੀ ਸਾਨੂੰ ਇੱਕ ਜ਼ਰੀਆ ਬਣਾਇਆ ਹੈ। ਇਹ ਕਹਿ ਕੇ ਹਮੇਸ਼ਾ ਦਾਨ ਪੁੰਨ ਕਰਦੇ, ਸੇਵਾ ਕਰਦੇ ਅਤੇ ਪਰਮਾਤਮਾ ਦੀ ਉਹਨਾਂ ਦੇ ਉੱਤੇ ਇੰਨੀ ਕਿਰਪਾ ਕਿ ਜਿੰਨੀ ਉਹ ਸੇਵਾ ਕਰਦੇ ਉਹਨਾਂ ਦੇ ਘਰ ਦੀ ਬਰਕਤ ਹੋਰ ਦੁੱਗਣੀ ਵੱਧ ਜਾਂਦੀ, ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਮਿਲ ਰਹੀ ਸੀ। ਇਹ ਧਨ ਦੌਲਤ ਮਾਇਆ ਵੀ ਖੁਦ ਇਹਨਾਂ ਦੇ ਘਰ ਨੂੰ ਖਿੱਚੀ ਚਲੀ ਆਉਂਦੀ। ਇੱਥੇ ਕਮਾਈ ਵਾਲੇ ਸੰਤ ਮਹਾਂਪੁਰਖ ਸਾਡੇ ਬਜ਼ੁਰਗ ਬੜੀ ਸੋਹਣੀ ਗੱਲ ਸਮਝਾਉਂਦੇ ਹਨ। ਮਹਾਂਪੁਰਖ ਜੀ ਕਹਿੰਦੇ ਹਨ ਕਿ ਜਿਹੜੀ ਮਾਇਆ, ਧਨ ਦੌਲਤ, ਸੁੱਖ ਸਹੂਲਤਾਂ ਨੇ, ਇਹ ਪਰਮਾਤਮਾ ਦੇ ਪਿਆਰ ਵਿੱਚ ਬੱਝੀਆਂ ਹੋਈਆਂ ਨੇ। ਜਿੱਥੇ ਪਰਮਾਤਮਾ ਦਾ ਨਾਮ ਉੱਥੇ ਇਹਨਾਂ ਨੂੰ ਆਉਣਾ ਹੀ ਪੈਂਦਾ ਹੈ। ਤਾਂ ਜੋ ਲੋਕ ਪਰਮਾਤਮਾ ਨੂੰ ਹਮੇਸ਼ਾ ਅੱਗੇ ਰੱਖਦੇ ਨੇ, ਪਰਮਾਤਮਾ ਦਾ ਨਾਮ ਜਪਦੇ ਨੇ, ਉਹਨਾਂ ਦੇ ਦੱਸੇ ਹੋਏ ਰਾਹ 'ਤੇ ਚੱਲਦੇ ਨੇ, ਇਹ ਮਾਇਆ ਖੁਦ ਚੱਲ ਕੇ ਉਹਨਾਂ ਦੇ ਘਰ ਆਉਂਦੀ ਹੈ। ਫਿਰ ਉਹਨਾਂ ਦੇ ਘਰਾਂ ਦੇ ਵਿੱਚ ਬਰਕਤਾਂ ਹੀ ਬਰਕਤਾਂ ਪੈ ਜਾਂਦੀਆਂ ਹਨ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।